ਚਾਹ ਚੱਕ ਰਣੇ ਸ਼ੁਰੂ ਕਰੰਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿਮਾ ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਭਈ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਨਾ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਹੀ ਉਹ ਸੇਵਾ ਦੇ ਵਿੱਚ ਅੱਗੇ ਆਏ ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10 10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦੇ ਆ ਦੁਨੀਆਂ ਦੇ ਉੱਤੇ ਗਏ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ ਅੱਜ ਇਸ ਇਕੱਤਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾਂ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵੱਖ-ਵੱਖ ਬੁਲਾਰਿਆਂ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਵਾ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵਾ ਇਹਦੇ ਵਿੱਚ ਕੋਈ ਦੋਰਾਵਾਨੀ ਆ ਬਸ ਕਈ ਥਾਵਾਂ ਦੇ ਉੱਤੇ ਇਹ ਆ ਵੀ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲਦਿਆ ਨਹੀਂ ਬਣ ਰਿਹਾ ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾ ਆਏ ਆ ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤੱਕ ਸਾਡੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ ਗਿਆ ਸਰਕਾਰੀ ਖਾਲਸਾ org.com .org .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੇ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ ਮੋਬਾਈਲ ਨੰਬਰ ਦੇ ਸਕਦਾ ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੁਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੇ ਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ ਚ ਕੀ ਕੰਮ ਕਰਦੀ ਪਈ ਆ ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤੱਕ ਸਾਬ ਦੇ ਝੰਡੇ ਹੇਠਾਂ ਆ ਅਸੀਂ ਅਕਾਲ ਤੱਕ ਸਾਬ ਨੂੰ ਜਵਾਬ ਦੇ ਆ ਤੇ ਜੋ ਵੀ ਆਕਾਲ ਤੱਕ ਸਾਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅਜੇ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਉਹ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ ਦੂਜੀ ਗੱਲ ਇਹ ਮੈਂ ਇਹ ਸੰਗਤਾਨ ਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਈ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾੰਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਹੈ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਕਿ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੋਸ਼ੇ ਇੱਕ ਬੰਦਿਆਂ ਨੇ ਐਵੇਂ ਬਾਹਰ ਉਹ ਸਿੱਖ ਵੀ ਦਿਸਦੇ ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮਿਡਗੇ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਕ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾਨੀਆ ਸਿੱਖਾਂ ਦਾ ਨਮਾਇੰਦਾਨੀਆ ਪੰਜਾਬ ਦਾ ਨਮਾਇੰਦਾਨੀਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵਿੱਚ ਝੂਠਾ ਹੀ ਪ੍ਰੋਪਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫਰਤ ਫਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫਰਤਵਾ ਇਹ ਨਹੀਂ ਚਲਦੀ ਹੈਗੀ ਤੋਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆਇਆ ਵਾ ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕਿ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਬੀਜਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੀਆਂ ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਟਾ ਇੱਕ ਮਾਤਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਹਾਂ ਸਿੱਖੀ ਸਾਹਿਬ ਸਿੱਖੀ ਸਾਹਿਬ ਕੱਲ੍ਹ ਖੜੀ ਗੀ ਦੱਸਾ ਤਿੰਨ ਚਾਰ ਮਹੀਨੇ ਪਹਿਲਾਂ ਇੱਥੋਂ ਦੇ ਸਬੰਧਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ ਮਜ਼ਬੂਤ ਕਰੋ ਪਰ ਉਥੇ ਰਵੱਈਆ ਨਹੀਂ ਲਾਇਆ ਗਿਆ ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ ਤੋ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ ਪ੍ਰਸ਼ਾਸਨ ਦੀ ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾ ਕਦਮ ਕਰੇ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਅਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੇ ਸਜਾਈ ਪੀ ਜੇ ਪਹਿਲਾਂ ਹੀ ਆਪਾਂ ਸਿਆਣੀ ਹੋਈਏ ਤੇ ਬਾਅਦ ਸਜ਼ਾ ਕਿਉਂ ਮਿਲੇ ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ ਪਰ ਹੁਣ ਜਦੋਂ ਸੇਵਾ ਕਰਦੇ ਆ ਇਹਦੇ ਵਲੰਟੀਅਰ ਸੇਵਾਦਾਰ ਕਈਆਂ ਦਾ ਨੁਕਸਾਨ ਹੋਇਆ ਇੱਕ 35 ਸਾਲ ਦਾ ਨੌਜਵਾਨ ਰੁੜ ਗਿਆ ਸੀ ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ مالی ਮਦਦ ਕਰੇ ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ ਉਹਦਾ ਕੀ ਇੰਟਰਸਟ ਹੀ ਉਥੇ ਕੀ ਨੇਦੀ ਉਹ ਤੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸਰਕਾਰ ਦੇ ਕੰਮ ਕਰਦੇ ਆ ਆਪਣੀ ਜਿਹੜੀ ਜਾਨ ਗਵਾਗੇ ਆ ਉਹਨਾਂ ਦੇ ਲਈ ਸਰਕਾਰ ਨੂੰ ਜਿਆਦਾ ਤੋਂ ਜਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਕਿ ਖੇਤੀ ਤੋਂ ਖੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ ਲੋਕਾਂ ਦੇ ਮਾਲ ਡੰਗਰ ਚਲਾ ਗਿਆ ਵਾ ਕਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਉਹ ਗਰੀਬ ਲੋਕ ਜਿਹੜੇ ਆ ਉਹਨਾਂ ਦੀ ਵੀ ਸਾਰ ਜ਼ਰੂਰ ਲਈ ਜਾਵੇ ਕਿੰਨੇ ਸਾਹਿਬ ਜਿਹੜਾ ਨਜਾਇਜ਼ ਸ਼ਰਾਬ ਜਿਹੜੀ ਪੀ ਕੇ ਲੋਕ ਮਰ ਜਾਂਦੇ ਨੇ ਪ੍ਰਸ਼ਾਸਨ ਸਰਕਾਰਾਂ ਆਪਣੀ ਨਲਾਇਕੀ ਨੂੰ ਦੁਕਾਨ ਦੇ ਲਈ ਅਗਲੇ ਜਿਹੜੀ 1.10 ਲੱਖ ਰੁਪਏ ਦਾ ਚੱਕ ਲੈ ਕੇ ਪਹੁੰਚ ਜਾਂਦੇ ਨੇ ਤੇ ਹੜ੍ਹਾਂ ਦੀ ਮਾਰ ਜਿਹੜੀ ਸਰਕਾਰਾਂ ਦੀ ਬੰਦੇਵਾਲੀ ਇਹਨਾਂ ਨੂੰ 4-4 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਇਹ ਕਿਤੇ ਕੋਝਾ ਮਜ਼ਾਕ ਤਾਂ ਨਹੀਂ ਕਰ ਰਹੇ ਇਹ ਬਿਲਕੁਲ ਮਜ਼ਾਕ ਆ ਜੀ ਦੇਖੋ ਪਹਿਲੀ ਗੱਲ ਤੇ ਜਿਹੜੇ ਲੋਕ ਹੜ੍ਹਾਂ ਚ ਚੜਾਈ ਕਰਕੇ ਉਹਦੇ ਚ ਕਸੂਰ ਕੇਦਾ ਸੀ ਲੋਕਾਂ ਦਾ ਨਹੀਂ ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਲੋਕ ਆਪਣੇ ਖੇਤਾਂ ਚ ਬੈਠੇ ਆ ਸਰਕਾਰ ਪ੍ਰਬੰਧ ਨਾ ਕਰ ਸਕੀ ਤੇ ਸਰਕਾਰ ਦੀ ਨਲਾਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ ਇਹਦੇ ਲਈ ਸਰਕਾਰ ਨੂੰ ਉਹਨਾਂ ਕੋਈ ਸਬਕ ਲੈਣਾ ਚਾਹੀਦਾ ਸਬੰਧਤ ਪਰਿਵਾਰਾਂ ਨੂੰ ਜੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ ਮਖੌਲ ਨਹੀਂ ਕਰਨਾ ਚਾਹੀਦਾ ਕਿਉਂਕਿ ਬੰਦੇ ਦੀ ਜਾਨ ਦੀ ਕੀਮਤ ਤੇ ਕਰੋੜਾਂ ਵਿੱਚ ਵੀ ਨਹੀਂ ਹੈਗੀ ਬੰਦਾ ਕਿੱਥੋਂ ਲਿਆਵਾਂਗੇ ਆਪਾਂ ਅਸੀਂ ਕਿਸੇ ਨੂੰ ਜਾਨ ਦੇ ਸਕਦੇ ਆ ਤੇ ਜਿਹੜੀ ਇਹ ਜਾਨ ਚਲੀ ਗਈ ਇਹਦੇ ਲਈ ਸਰਕਾਰਾਂ ਨੂੰ ਚਾਹੀਦਾ ਵੀ ਜੋਗ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ ਤੇ ਉਹਨਾਂ ਦਾ ਹੱਕ ਦਿੱਤਾ ਜਾਵੇ ਮਖੌਲ ਨਹੀਂ ਕਰਨਾ ਚਾਹੀਦਾ ਕਿੰਨੇ ਪਿੰਡਾਂ ਵਿੱਚ ਸਿੱਖਸ਼ੇ ਵਿੱਚ ਵਲੰਟੀਅਰ ਜਿਹੜਾ ਲਾਇਆ ਜਾਏਗਾ ਜਿਹੜਾ ਦੇਖ-ਦੇਖ ਕਰੇਗਾ 20 ਪਿੰਡਾਂ ਵਿੱਚ ਇੱਕ ਵਲੰਟੀਅਰ ਹੋ ਬਾਕੀ ਗਿਣਤੀ ਵਧਾਈ ਵੀ ਜਾ ਸਕਦੀ ਹੈ ਕੋਈ ਪੱਕੀ ਨਹੀਂ ਆ ਇਹ ਜਿਵੇਂ ਜਿਵੇਂ ਦੇਖੋ ਮਹਾਰਾਜ ਨੇ ਕਿਹਾ ਵਾਪੀ ਖਾਲਸਾ ਮੇਰੋ ਪਿੰਡ ਬਰਾਨ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰਾ ਸਤਗੁਰੂ ਪੂਰਾ ਖਾਲਸਾ ਮੇਰਾ ਸਾਜਨ ਸੂਰਾ ਜੋ ਵੀ ਪੰਥ ਦੇ ਸੁਝਾਅ ਹੋਣਗੇ ਉਹਦੇ ਮੁਤਾਬਕ ਗਿਣਤੀ ਵਧਾਈ ਵੀ ਜਾ ਸਕਦੀ ਉਹ ਇੱਕ ਵੱਡੀ ਗੱਲ ਨਹੀਂ ਹੈ ਸਿੰਘ ਸਾਹਿਬ ਸਰਕਾਰ ਨੂੰ ਲੈ ਕੇ ਲੋਕਾਂ 'ਚ ਬੜੀ ਨਿਰਾਸ਼ਾ ਹੈ ਉਹ ਤੇ ਤੁਹਾਡੇ ਸਾਹਮਣੇ ਹੀ ਆ ਜੀ ਵੇਖੋ ਜੋ ਅਸੀਂ ਟੈਕਸ ਮੈਂ ਪਹਿਲਾਂ ਵੀ ਬਹੁਤ ਵਾਰ ਕਹਿੰਨਾ ਵੀ ਜਿਹੜਾ ਟੈਕਸ ਸਰਕਾਰਾਂ ਨੂੰ ਦੇ ਰਹੇ ਹੋ ਕਾਦੇ ਲਈ ਦੇ ਰਹੇ ਹੋ ਆਪਣੇ ਆਪਣੇ ਲੋਕ ਕਿਰਤ ਕਰਦੇ ਉਹਦੇ ਵਿੱਚੋਂ ਦਿੰਦੇ ਆ ਤੇ ਸਰਕਾਰ ਨੂੰ ਪ੍ਰਬੰਧ ਪਹਿਲਾਂ ਹੀ ਵਧੀਆ ਕਰਨੇ ਚਾਹੀਦੇ ਆ ਤਾਂ ਕਿ ਇਹੋ ਜੀ ਨੌਬਤ ਨਾ ਆਵੇ ਜੇ ਆ ਵੀ ਜਾਂਦੀ ਆ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਮੈਂ ਨਾ ਟਿੰਡੀਵਾਲਾ ਪਿੰਡ ਗਿਆ ਫਿਰੋਜ਼ਪੁਰ ਇੱਕਦਮ ਉਹ ਪਿੰਡ ਚੋਂਹਾਂ ਪਾਸਿਆਂ ਤੋਂ ਹੜ੍ਹ ਰਿਆ ਦੇ ਵਿੱਚ ਲੋਕ ਬੈਠੇ ਤੇ ਮੈਂ ਬਾਹਰ ਆਣ ਕੇ ਵੀ ਉੱਥੇ ਕਈਆਂ ਨੂੰ ਮੀਡੀਆ ਵਾਲਿਆਂ ਨੂੰ ਕਿਹਾ ਵੀ ਜੇ ਜ਼ਿਆਦਾ ਦਰਿਆ ਚੜ ਗਿਆ ਤੇ ਪਿੰਡ ਤੇ ਹੜਲ ਤੇ ਆਇਆ ਆ ਤਦ ਪ੍ਰਸ਼ਾਸਨ ਨੇ ਇਹ ਨਹੀਂ ਪ੍ਰਬੰਧ ਕੀਤਾ ਵੀ ਉਹ ਪਿੰਡ ਵਾਲੇ ਉਥੋਂ ਚੁੱਕ ਕੇ ਕਿਤੇ ਆਪਾਂ ਸੁਰੱਖਿਅਤ ਥਾਂ ਦੇ ਲੈ ਜੀਏ ਉਹਨਾਂ ਦਾ ਮਾਲ ਡੰਗਰ ਹੁਣ ਮਾਲ ਡੰਗਰ ਲੋਕ ਕਿਤੇ ਛੱਡਣਾ ਮਿੱਟੀ ਨਾਲ ਮੋਹ ਵੀ ਆ ਪਰ ਸਰਕਾਰ ਕੋਈ ਇਹਨਾਂ ਨੂੰ ਤਰਵਾਸਤੇ ਦਵੇ ਇੱਕ ਮੱਤੀ ਜੋ ਉਥੇ ਭੁੱਲ ਗਿਆ 2009 ਦੇ ਵਿੱਚ ਇਹ ਗੱਲ ਮੈਨੂੰ ਟਿੰਡੀ ਵਾਲਾ ਪਿੰਡ ਦੇ ਲੋਕਾਂ ਨੇ ਕਹੀ 2009 ਦੇ ਵਿੱਚ ਉਥੇ ਜਿਹੜੀਆਂ ਜ਼ਮੀਨਾਂ ਉਸ ਵੇਲੇ ਦੀ ਜਿਹੜੀ ਸਰਕਾਰ ਹੀ ਪੰਜਾਬ ਦੀ ਉਹਨਾਂ ਨੇ ਉਹਨਾਂ ਨੂੰ ਕੋਸ਼ਰ ਪਈਆਂ ਦੇ ਉੱਤੇ ਕਿਹਾ ਵੀ ਤੁਹਾਡੇ ਨੂੰ ਪੱਖੀਆਂ ਮਿਲ ਜਾਣਗੀਆਂ ਕਈਆਂ ਨੇ ਉਹ ਕੰਮ ਕਰ ਲਿਆ ਪਰ ਜਿਹੜੀ ਅਗਲੀਆਂ ਗਵਰਨਮੈਂਟ ਆ ਲੋਕਾਂ ਨੇ ਜਿਵੇਂ ਦੱਸਿਆ ਵੀ ਉਹਨਾਂ ਨੇ ਉੱਥੇ ਕੋਈ ਅਮਲ ਨਹੀਂ ਕੀਤਾ ਉਹੋ ਜਿਹੜੇ ਲੋਕ ਆ ਜਿਨ੍ਹਾਂ ਦੇ ਜ਼ਮੀਨਾਂ ਹਟ ਗਈਆਂ ਪਰ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ ਆ ਉਹ ਵਾਹੀ ਕਾਸ਼ਤ ਕਰਦੇ ਆ ਉੱਥੇ ਉਹਨਾਂ ਲੋਕਾਂ ਦੇ ਜਿਹੜੀ ਉਹ ਫਸਲ ਆਈ ਹੀ ਉਹ ਵੀ ਚਲ ਗਈ ਜ਼ਮੀਨ ਵੀ ਚਲ ਗਈ ਸਦੀਆਂ ਤੋਂ ਜ਼ਮੀਨਾਂ ਤੇ ਰਹਿ ਰਹੇ ਆ ਤਾਂ ਉਹ ਜਿਹੜੇ ਲੋਕ ਇਦਾਂ ਦੇ ਹੈਗੇ ਆ ਨਾ ਕੁਝ ਇੱਕ ਉਹਨਾਂ ਦਾ ਵੀ ਜੋਗ ਜੋ ਵੀ ਸਰਕਾਰ ਨੂੰ ਹੱਕ ਵਾਉ ਦੇਣਾ ਚਾਹੀਦਾ ਇੱਕ ਉਹ ਜ਼ਮੀਨਾਵਾਰ ਇਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ 2009 ਵਾਲੀ ਜਿਵੇਂ ਲੋਕਾਂ ਨੇ ਕਿਹਾ ਮੈਨੂੰ ਨਹੀਂ ਪਤਾ ਇਹਦਾ ਉਹ ਲੋਕਾਂ ਨੂੰ ਉਹਨਾਂ ਨੂੰ ਰਾਹਤ ਉਹਤੇ ਦੇਣੀ ਚਾਹੀਦੀ ਹੈ ਕਿ ਕਿਹੜੇ ਕਿਸਮ ਦੇ ਪਿੰਡ ਸਰਕਾਂ ਨੂੰ ਢਾਲ ਲੱਗੀ ਹਰ ਥਾਂ ਦੀ ਸਿਰਫ ਸੰਤ ਮਾਨਪੁਰ ਸੀ ਜਾਂ ਸਰਹਾਲੀ ਵਾਲੇ ਬਾਬਾ ਜੀ ਗੁਰੂ ਕੇ ਬਾਗ ਨੇ ਸੇਵਾ ਕਰ ਰਿਹਾ ਹੈ ਜੇਕਰ ਇਹ ਸੇਵਾ ਨਾ ਕਰਦੇ ਤਾਂ ਸ਼ਾਇਦ ਹੋਰ ਵੱਡਾ ਮੁਸ਼ਕਲ ਹੋਣਾ ਬਹੁਤ ਹੋਣਾ ਸੀ ਜੀ ਵੇਖੋ ਮੈਂ ਤੇ ਬਾਬਾ ਸੁਖਾ ਸਿੰਘ ਜੀ ਉਹੜਾ ਨੂੰ ਕਾਰ ਸੇਵਾ ਸਰਹਾਲੀ ਵਾਲਿਆਂ ਜਦੋਂ ਵੇਖਿਆ ਕੱਪੜੇ ਲਿਬੜੇ ਕੰਮ ਕਰ ਰਹੇ ਹੁੰਦੇ ਔਰ ਉਹ ਜਦੋਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਦੂਜੇ ਮਹਾਪੁਰਸ਼ ਉਹ ਪ੍ਰਸ਼ਾਸਨ ਖੋਦ ਇਹਨਾਂ ਦੇ ਕੋਲ ਜਾਂਦਾ ਰਿਹਾ ਬਾਬਾ ਜੀ ਤੁਸੀਂ ਕੁਝ ਕਰੋ ਉਹ ਜਦੋਂ ਅਪੀਲ ਕਰਦੇ ਸੰਗਤਾਂ ਨੇ ਕਿ ਬੰਨਵੀਂ ਬੰਦੀ ਤੋ ਸਰਕਾਰਾਂ ਨੂੰ ਹੀ ਵੇਖਣਾ ਚਾਹੀਦਾ ਵੀ ਸਾਡੀ ਭਰੋਸੇਯੋਗਤਾ ਕਿੱਥੇ ਖੜੀ ਆ ਤੁਸੀਂ ਕਹਿੰਦੇ 1600 ਪਿੰਡ ਹੈ ਤਾਂ ਸਰਕਾਰ ਨੇ 1600 ਕਰੋੜ ਰੁਪਏ ਦਿੱਤਾ 1 ਕਰੋੜ ਰੁਪਏ ਇੱਕ ਪਿੰਡ ਦੇ ਪੁੱਛੇ ਕਿ ਕੇਂਦਰ ਸਰਕਾਰ ਵੀ ਮਜ਼ਾਕ ਹੀ ਕਰ ਗਈ ਹੈ ਜੀ ਮਜ਼ਾਕ ਹੀ ਹੈ ਜੀ ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ 50-50 ਕਿੱਲੇ ਹਟ ਗਏ ਹੈ ਉਹ ਇੱਕ ਇੱਕ ਬੰਦੇ ਤਾਂ ਕਿੰਨੀ ਮਦਦ ਹੋਣੀ ਚਾਹੀਦੀ ਸੀ ਇੱਕ ਪਿੰਡ ਪ੍ਰਤੀ ਆ ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਪਰਭਾਈ ਕਦੀ ਹੋਣੀ ਨਹੀਂ ਉਹਨਾਂ ਲਈ ਕੀ ਵਿਸ਼ੇਸ਼ ਆ ਤੂੰ ਏਦਾਂ ਨਹੀਂ ਕਰਨਾ ਚਾਹੀਦਾ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ ਲੋਕਾਂ ਨੂੰ ਦੇਣੇ ਚਾਹੀਦੇ ਬਾਕੀ ਅੱਗੇ ਤੋਂ ਏਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ ਸਾਡਾ ਇਹ ਸੋਨਾ ਇਹ ਸਾਡਾ ਗੁਰੂਆਂ ਦਾ ਪੰਜਾਬ ਇਹ ਦੁਬਾਰਾ ਕਦੀ ਰੁੜੇ ਨਾ ਇਹ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਚੜ੍ਹਦੀ ਕਲਾ ਜ਼ਿੰਮੇਦਾਰ ਕਿਸ ਨੂੰ ਸਮਝਦੋ ਜੋ ਪੰਜਾਬ ਦਾ ਜਲਾ ਹੈ ਇਹਦੀ ਜਾਂਚ ਦੀ ਲੋੜ ਆ ਜ਼ਿੰਮੇਵਾਰ ਤੁਹਾਨੂੰ ਹੀ ਪਤਾ ਇੱਕਦਮ ਪਾਣੀ ਆ ਗਿਆ ਜਿਹੜਾ ਉਧਰ ਰਾਵੀ ਦਰਿਆ ਚ ਉਹਦਾ ਪ੍ਰਬੰਧ ਕਿਹਦੇ ਕੋਲ ਆ ਕੀ ਪਹਿਲਾਂ ਕੋਈ ਤਾਲਮੇਲ ਹੈਗਾ ਸੀ ਆਪਣੇ ਲੋਕਾਂ ਨੂੰ ਇਹਦਾ ਮਰਲੇ ਦੇ ਨਹੀਂ ਛੱਡਣਾ ਚਾਹੀਦਾ ਗਲਤ ਗੱਲ ਹੈ ਕਿਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ ਤੁਸੀਂ ਇਹ ਪਾਣੀ ਇੱਕਦਮ ਕਿਵੇਂ ਵਧਿਆ ਪਹਿਲਾਂ ਕਿਵੇਂ ਥੋੜਾ ਥੋੜਾ ਛੱਡਿਆ ਗਿਆ ਅੱਗੋਂ ਪਿੱਛੋਂ ਦੇ ਸਾਡੇ ਦਰਿਆ ਸੁੱਕੇ ਹੁੰਦੇ ਆ ਨਹਿਰਾਂ ਸੁਕੀਆਂ ਹੁੰਦੀਆਂ ਪਰ ਜਦੋਂ ਇਦਾਂ ਆ ਗਿਆ ਤੇ ਇੱਕਦਮ ਉਹਦੇ ਲਈ ਪਹਿਲਾਂ ਜਿਹੜੀਆਂ ਸਾਡੇ ਇੱਥੇ ਕੱਸੀਆਂ ਚੱਲਦੀਆਂ ਜਾਂ ਫਿਰ ਰੋਈਆਂ ਵਾਂ ਉਹਦੀ ਸਫਾਈ ਹੋਈ ਤਾਂ ਕਿ ਪਾਣੀ ਦਾ ਨਿਕਾਸ਼ ਹੋ ਸਕੇ ਜਾਂ ਹੋਰ ਦਰਿਆਵਾਂ ਕਈ ਮੈਨੂੰ ਉੱਥੇ ਸੁਲਤਾਨਪੁਰ ਲੋਧੀ ਲੋਕਾਂ ਨੇ ਦੱਸਿਆ ਹੈ ਵੀ ਦਰਿਆ ਉੱਚੇ ਹੋ ਗਏ ਆ ਤੇ ਜ਼ਮੀਨਾਂ ਨੀਵੀਆਂ ਆ ਗਈਆਂ ਤੇ ਉਹ ਪ੍ਰਬੰਧ ਕਿੰਨੇ ਕਰਨਾ ਹੈ ਸਰਕਾਰ ਨੇ ਕਰਨਾ ਹੈ ਉਹ ਪ੍ਰਬੰਧ ਕਰਨ ਤੇ ਫੇਲ ਆ ਜਾਂਚ ਕਿਸ ਤਰ੍ਹਾਂ ਦੀ ਮੰਗ ਮੰਗ ਕਰਦੇ ਨੇ ਕਿੰਨੇ ਜਾਂਚ ਹੋਵੇ ਕਿ ਜਿਹੜਾ ਸਾਹਮਣੇ ਆਵੇ ਪੂਰੀ ਜਾਂਚ ਹੋਣੀ ਚਾਹੀਦੀ ਸੀ ਵੀ ਇਹ ਕਿਉਂ ਹੋਇਆ ਇਹਦੇ ਲਈ ਪਹਿਲਾਂ ਸਰਕਾਰ ਨੇ ਪ੍ਰੋਪਰ ਪ੍ਰਬੰਧ ਕਿਉਂ ਨਹੀਂ ਕੀਤੇ ਹੜ੍ਹਾਂ ਦੇ ਸਥਿਤੀ ਨੂੰ ਜੱਠਣ ਲਈ ਜਦੋਂ ਪਹਿਲਾਂ ਹੀ ਇਹਨਾਂ ਨੂੰ ਅਲਰਟ ਸੀ ਵੀ ਮੀਂਹ ਜਾਦੇ ਪੈਣੇ ਆ ਤੇ ਡੈਮਾਂ ਦੇ ਉੱਤੇ ਜਿਹੜਾ ਪਾਣੀ ਸੀ ਉਹਨੂੰ ਪਹਿਲਾਂ ਕਿੰਨਾ ਸਟੋਰ ਕੀਤਾ ਗਿਆ ਕਿੰਨਾ ਛੱਡਿਆ ਗਿਆ ਕਿਉਂ ਪਹਿਲਾਂ ਹੌਲੀ ਹੌਲੀ ਰਿਲੀਜ਼ ਨਹੀਂ ਕੀਤਾ ਗਿਆ ਕਿੰਨੇ ਘੰਟੇ ਪਹਿਲਾਂ ਲੋਕਾਂ ਨੂੰ ਅਲਟੀਮੇਟਨ ਦਿੱਤਾ ਗਿਆ ਜਿਵੇਂ ਹਰਿਆਣਾ 'ਚ ਉਹਨਾਂ ਦਿੱਤਾ ਦੇ ਤਾਂ ਨਹੀਂ ਕੋਈ ਇਹ ਸਾਰੀਆਂ ਚੀਜ਼ਾਂ ਦੀ ਬਾਕੀ ਇੱਥੇ ਰੋਈਆਂ ਦੀ ਸਫਾਈ ਹੋਈ ਕਿ ਨਹੀਂ ਹੋਈ ਪਾਣੀ ਦਾ ਮੌਸਮ ਕਹਿੰਦੀਆਂ ਨੇ ਕਿਹਦਾ ਪਾਣੀ ਦਾ ਜਿਹੜਾ ਮੁਆਵਜ਼ਾ ਉਹ ਤੇ ਮਿਲਦਾ ਨਹੀਂ ਪਰ ਸਾਨੂੰ ਡੁੱਬਣਾ ਪੈਂਦਾ ਪਾਣੀ ਦਾ ਹੱਕ ਤੇ ਪਾਣੀਆਂ ਨੇ ਆਪ ਹੀ ਦੱਸ ਤਾ ਕਿਹਦਾ ਵਾ ਦੱਸਣ ਦੀ ਲੋੜ ਹੀ ਨਹੀਂ ਆ ਇਹ ਰਿਪੇਅਰਿੰਗ ਲਾ ਕੇ ਕਹਿੰਦਾ ਉਹਦੇ ਮੁਤਾਬਕ ਹੀ ਹੱਕ ਮੌਸਮ ਕਹਿੰਦੀਆਂ ਨੇ ਕਿਹੜੇ ਐਕਸਪਰਟ ਗਿਆ ਕਿ ਅਗਲੇ 2 ਸਾਲੇ ਇਸ ਤੋਂ ਵੀ ਭਾਰੇ ਹੋ ਸਕਦੇ ਇਸ ਤਰ੍ਹਾਂ ਦੀ ਆਫਤ ਆ ਸਕਦੀ ਹੈ ਕੀ ਲੱਗਦਾ ਹੈ ਕਿ ਪੰਜਾਬ ਸਰਕਾਰਾਂ ਨੂੰ ਜਸੇ ਕਿ ਜਿੱਥੇ ਬੰਦੇ ਕਿਸ ਤਰ੍ਹਾਂ ਤਿਆਰ ਹਨ ਜਿਹਦੇ ਕੀ ਕੰਮ ਕਰਨੀ ਚਾਹੀਦੇ ਪੰਥ ਤੇ ਵੇਖੋ ਤਿਆਰ ਆ ਪੰਥ ਨਿਕਾ ਸੰਸਥਾਾਂ ਮੈਂ ਤਿਆਰ ਆ ਪਰ ਸਰਕਾਰਾਂ ਨੂੰ ਇਹਦੇ ਲਈ ਪੂਰਾ ਤਿਆਰ ਰਹਿਣਾ ਚਾਹੀਦਾ ਬਾਕੀ ਮੈਂ ਗੁਰੂ ਅਗੇ ਅਰਦਾਸ ਕਰੂੰ ਮਹਾਰਾਜ ਇਹੋ ਜਿਹਾ ਸਮਾਂ ਬਾਅਦ ਚ ਕਦੀ ਨਾ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ